ਫਿਰੋਜ਼ਪੁਰ ਅੰਦਰ ਆਏ ਹੜ੍ਹਾਂ ਨੇ ਜਿੱਥੇ ਫਸਲਾਂ ਦਾ ਭਾਰੀ ਨੁਕਸਾਨ ਕੀਤਾ, ਉੱਥੇ ਹੀ ਇਸ ਹੜ੍ਹ ਨੇ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਵੀ ਕੀਤਾ ਹੈ। ਅਜਿਹਾ ਮਾਮਲਾ ਫਿਰੋਜ਼ਪੁਰ ਦੀ ਬਸਤੀ ਕਿਸ਼ਨ ਸਿੰਘ ਵਾਲੀ ਤੋਂ ਸਾਹਮਣੇ ਆਇਆ, ਜਿੱਥੇ ਕਿ ਬੀਤੇ ਦਿਨੀ ਆਏ ਹੜ੍ਹਾਂ ਦੇ ਕਾਰਨ ਇੱਕ ਗਰੀਬ ਕਿਸਾਨ ਦੀ ਘਰ ਦੀ ਛੱਤ ਤਾਂ ਡਿੱਗੀ ਹੈ, ਉੱਥੇ ਹੀ ਪਸ਼ੂ ਵੀ ਪਾਣੀ ਦੇ ਵਿੱਚ ਰੁੜੇ ਨੇ। ਪਰਿਵਾਰ ਨੇ ਦੱਸਿਆ ਕਿ 2023 ਦੇ ਵਿੱਚ ਆਏ ਹੜ੍ਹ ਦੇ ਦੌਰਾਨ 3 ਤੋਂ 4 ਪਸ਼ੂ ਪਾਣੀ ਦੇ ਵਿੱਚ ਰੁੜ ਗਏ ਅਤੇ ਇਸ ਵਾਰ ਉਹਨਾਂ ਦੇ ਘਰ ਦੀ ਛੱਤ ਜਿਹੜੀ ਆ ਉਹ ਡਿੱਗ ਗਈ। ਇੱਕ ਗਾਂ ਪਾਣੀ ਦੇ ਵਿੱਚ ਰੁੜ ਗਈ। ਪਰਿਵਾਰ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਇੱਕ ਪੁੱਤਰ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋਈ ਸੀ ਤੇ ਹੁਣ ਦੂਸਰਾ ਪੁੱਤਰ ਜਿਹੜਾ ਕਿ ਮੰਜੇ ਤੇ ਬਿਮਾਰ ਪਿਆ, ਉਹ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦਾ। ਕਰਜ਼ਾ ਚੁੱਕ ਕੇ ਡੇਅਰੀ ਫਾਰਮ ਖੋਲ੍ਹਿਆ ਸੀ, ਪਰ ਪਸ਼ੂ ਪਾਣੀ ਦੇ ਵਿੱਚ ਰੁੜਨ ਦੇ ਕਾਰਨ ਫਸਲਾਂ ਵੀ ਤਬਾਹ ਹੋ ਗਈਆਂ ਸਨ ਤੇ ਕਰਜ਼ਾ ਜਿਹੜਾ ਇਉਂ ਦਾ ਇਉਂ ਹੀ ਸਿਰ ਦੇ ਉੱਤੇ ਚੜਿਆ ਹੋਇਆ। ਇੱਥੋਂ ਤੱਕ ਕਿ ਪੁੱਤ ਦੇ ਇਲਾਜ ਦੇ ਲਈ ਕੋਈ ਪੈਸਾ ਵੀ ਨਹੀਂ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਵੱਧ ਤੋਂ ਵੱਧ ਸਮਾਜ ਸੇਵੀ, ਸਰਕਾਰ ਤੇ ਪ੍ਰਸ਼ਾਸਨ ਉਹਨਾਂ ਦੀ ਜ਼ਰੂਰ ਬਾਂਹ ਫੜੇ। ਇੱਕ ਤਾਂ ਉਹਨਾਂ ਨੂੰ ਘਰ ਪਵਾ ਕੇ ਦੇਵੇ, ਕਿਉਂਕਿ ਇਹ ਰੋਟੀ ਰੋਜ਼ੀ ਤੋਂ ਵੀ ਮੁਹਤਾਜ ਨੇ। ਦੂਸਰਾ ਜਿਹੜਾ ਕਿ ਉਹਨਾਂ ਦਾ ਪੁੱਤ ਬਿਮਾਰ ਹੈ, ਉਸ ਦੇ ਇਲਾਜ ਦੇ ਲਈ ਵੀ ਉਹਨਾਂ ਨੇ ਮਦਦ ਦੀ ਗੁਹਾਰ ਲਾਈ ਹੈ।
ਰੋਕਣੇ ਵਾਲਾ ਪਿੰਡ ਆ, ਕਿਸ਼ਨੇ ਵਾਲੀ ਬਸਤੀ 'ਚ ਹੈ। ਤੇ ਬਹੁਤ ਨੁਕਸਾਨ ਹੋਇਆ ਵੀਰ ਸਾਡਾ ਨਾ, ਬਹੁਤ ਜ਼ਿਆਦਾ।
ਹੜ੍ਹਾਂ 'ਚ ਕਿੰਨਾ ਕੁ ਨੁਕਸਾਨ ਹੋਇਆ ਹੈ?
ਪਹਿਲੋਂ ਤੇ ਪੁੱਤ ਦਾ ਨੁਕਸਾਨ ਹੋ ਗਿਆ ਤੇ ਪਹਿਲੋਂ ਜਿਹੜਾ ਪਹਿਲਾ ਪਾਣੀ ਆਇਆ, ਉਹ 'ਚ ਸਾਡੀਆਂ 8 ਗਾਈਂ ਮਰੀਆਂ, ਜਿਹੜੀਆਂ 5-7 ਰਹਿ ਗਈਆਂ ਸੀ ਉਹ ਮਗਰੋਂ ਬਿਮਾਰ ਹੋ ਕੇ ਮਰ ਗਈਆਂ। ਫਿਰ ਅਸੀਂ 2-4 ਹੋਰ ਲਈਆਂ, ਉਹ ਵੀ ਸਾਡੀਆਂ ਹੁਣ ਇੱਕ ਰੁੜ ਗਈ ਆ ਤੇ ਦੂਜੀ ਜਿਹੜੀ ਉਹ ਵੀ ਬਿਮਾਰ ਪਈ ਆ। ਤੇ ਪੁੱਤ ਮੁੱਕ ਗਿਆ, ਦੂਜਾ ਪੁੱਤ ਜਿਹੜਾ ਉਹ ਮੰਜੇ 'ਤੇ ਪਿਆ ਹੋਇਆ। ਇਹਦੇ ਇੱਕ ਚੂਲੇ ਦਾ ਵੀ ਅਸੀਂ ਕਿਸੇ ਦਾ ਮਿੰਨਤ ਤਰਲਾ ਕਰਕੇ ਆਪਰੇਸ਼ਨ ਕਰਾਇਆ ਤੇ ਇੱਕ ਚੂਲਾ ਦਾ ਹੋਰ ਸਾਡੀ ਮਿੰਨਤ ਵਾਲੀ ਗੱਲ ਆ ਵੀ ਮੇਰੇ ਪੁੱਤ ਦਾ ਪਾਇਆ ਜਾਵੇ, ਸਾਡੀ ਬਾਂਹ ਫੜੀ ਜਾਵੇ, ਸਾਡਾ ਘਰ ਬਣਾ ਦੇਣ। ਸਾਨੂੰ ਪੈਸੇ ਦੀ ਵੀ ਜ਼ਰੂਰਤ ਆ ਤੇ ਸਾਨੂੰ ਲਵੇਰੇ ਦੀ ਵੀ ਜ਼ਰੂਰਤ ਆ ਤੇ ਸਾਨੂੰ
ਜ਼ਮੀਨ ਕਿੰਨੀ ਕੁ ਡੁੱਬੀ ਹੈ?
2.5 ਕਿੱਲੇ।
2.5 ਕਿੱਲੇ। ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਜੇ ਇੰਨੀਆਂ ਮੁਸੀਬਤਾਂ ਨੇ?
ਬੜਾ ਔਖਾ ਵੀਰ, ਹਾਰ ਕੇ ਤੇ ਹੁਣ ਮੰਗਣ ਵਾਲਾ ਹੀ ਰੱਬ ਨੇ ਕਰਤਾ। ਪਹਿਲਾਂ ਤੇ ਜ਼ਿਮੀਂਦਾਰ ਮੰਗ ਨਹੀਂ ਸਕਦਾ ਕਿਸੇ ਤੋਂ, ਤੇ ਹੁਣ ਤਾਂ ਮੰਗਣ ਵਾਲਾ ਹੀ ਕਰ ਗਿਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਆਨੇ ਵੀ ਘਰ ਬਣਾਇਆ ਜਾਵੇ ਸਾਡਾ ਤੇ ਬੱਚਿਆਂ ਨੂੰ ਸਿਆਲ ਆ ਗਿਆ ਉੱਤੋਂ ਤੇ ਕੰਧਾਂ ਪਾੜ ਚੁੱਕੀਆਂ ਨੇ ਤੇ ਛੱਤ ਡਿੱਗ ਗਈ ਆ ਤੇ ਮੇਰੇ ਪੁੱਤ ਦਾ ਚੂਲਾ ਵੀ ਇੱਕ ਪਵਾਇਆ ਜਾਵੇ
ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਸਰਜੀਤ ਸਿੰਘ ਮੇਰਾ ਨਾਮ ਹੈ ਜੀ, ਪਿੰਡ ਬਸਤੀ ਕਿਸ਼ਨ ਸਿੰਘ ਵਾਲੇ।
ਬਾਈ ਜੀ, ਇਸ ਪਰਿਵਾਰ ਦੀ ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਇਸ ਪਰਿਵਾਰ ਦਾ ਹੋਇਆ?
ਬਹੁਤ ਜ਼ਿਆਦਾ ਵੀਰ ਜੀ ਨੁਕਸਾਨ ਹੈ ਇਸ ਪਰਿਵਾਰ ਦਾ, ਕਿ ਸਾਰੇ ਇਲਾਕੇ ਦਾ ਹੀ ਨੁਕਸਾਨ ਬਹੁਤ ਹੋਇਆ ਹੈ। ਪਰ ਇਸ ਪਰਿਵਾਰ ਦਾ ਇੱਕ ਬੱਚਾ ਜਿਹੜਾ ਜਵਾਨ ਚੜ੍ਹਾਈ ਕਰ ਗਿਆ, ਉਸ ਤੋਂ ਬਾਅਦ ਜਿਹੜਾ ਦੂਸਰਾ ਬੱਚਾ ਸੀਗਾ ਉਹਦੇ ਚੂਗਣਾ ਦੇ ਵਿੱਚ ਇਨਫੈਕਸ਼ਨ ਸੀ ਬਹੁਤ ਜ਼ਿਆਦਾ ਵੱਧ ਗਈ। ਉਹਦਾ ਜਿਹੜਾ ਹੁਣ ਇਹਨਾਂ ਨੇ ਇੱਕ ਚੂਗਣੇ ਦਾ ਇਲਾਜ ਕਰਾਇਆ ਹੈ ਤੇ ਘੱਟੋ ਘੱਟ ਆਂਦੇ ਵੀ 31 ਕਿੰਨੇ ਟੈਂਕ ਲੱਗੇ ਜੀ, 31 ਟਾਂਕੇ ਲੱਗੇ ਆ। ਹੁਣ ਤੁਸੀਂ ਵੇਖੋ 31 ਟਾਂਕੇ ਕਿੰਨੇ ਸਾਂ ਦੇ ਲੱਗਦੇ ਆ ਤੇ ਉਹਦਾ ਕਿੰਨਾ।